ਹੋ ਗਈ।
ਬਾਬਾ।
ਆਇਆ, ਮੈਂ ਦਿੰਨੀ ਆ ਜਾ।
ਮੈਂ ਉਹ ਤਾਂ ਪਰਨੀਤ ਦਾ ਹੈ।
ਤੂੰ ਪਰਨੀਤ ਦਾ ਲੈ ਲੈ। ਲੈ ਲੈ, ਪਰਨੀਤ ਦਾ ਲੈ ਲੈ।
ਦੇਖੋ, ਇੰਨਾ ਖੌਫ ਆ ਉਹਨੂੰ ਮੇਰਾ।
ਦੇ ਦੇ ਪਰਨੀਤ।
ਅਗਲਾ ਮੇਰੇ
ਇਹ ਉੱਪਰ ਰੱਖ।
ਉੱਥੇ ਪਿਆ, ਉਹ ਨਹੀਂ ਹੈਗਾ।
ਜਾ ਚੱਕ ਲੈ ਉੱਥੋਂ।
ਕੰਪਿਊਟਰ।
ਕਾਲੀ ਮਿਰਚ ਡੱਬੀ ਕਿੱਥੇ ਗਈ ਇੱਥੋਂ?
ਅੱਜ ਮੇਰੇ ਵਾਸਤੇ ਸਪੈਸ਼ਲ ਖਾਣਾ ਬਣ ਰਿਹਾ।
ਕਿੱਥੇ ਬੰਨੀ ਹੈ?
ਅੱਜ ਰਾਇਤਾ।
ਗਰਮੀ 'ਚ ਜਿਹੋ ਜਿਹਾ ਮਿਲਦਾ ਖਾ ਲਿਆ ਕਰੋ, ਸਪੈਸ਼ਲ ਸਕੂਲ ਨਾ ਮੂੰਹ ਉਹ ਕਰਿਆ ਕਰੋ, ਸਵਾਰਿਆ ਕਰੋ ਵੀ ਸਪੈਸ਼ਲ ਬਣੂਗਾ ਕੁਝ।
ਅੱਗੇ ਨਾ ਪਿੱਛੇ, ਅੱਜ ਤਾਂ ਰਾਇਤਾ ਬਣਿਆ ਮੇਰੇ ਵਾਸਤੇ।
ਤੁਹਾਡੇ ਵਾਸਤੇ ਨਾ ਕਿਤੇ ਹੋਰ ਬਣਿਆ ਰਹਿ ਤੂੰ ਇੱਥੇ, ਬਾਕੀ ਨੂੰ ਮੂੰਹ ਨੀ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel ਤੇ। ਤੇ ਟਾਈਮ ਹੋ ਗਿਆ ਜੀ 10:30 ਵਜੇ ਦਾ ਤੇ ਇਹ ਚੱਲਦਾ ਸਵੇਰ ਦਾ ਸਾਡਾ ਖਾਣਾ। ਤੇ ਸਵੇਰੇ ਚਾਹ ਪੀ ਲਈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜੀ ਛੁੱਟੀਆਂ ਹੋਣ ਕਰਕੇ ਥੋੜਾ ਲੇਟ ਹੀ ਉੱਠੀਦਾ। ਪਹਿਲਾਂ ਵੀ ਲੇਟ ਉੱਠਦਾ, ਪਰ ਜਿੱਦਾਂ ਦੇ ਜੰਮੇ ਉਦਾਂ ਦਾ ਹੀ ਲੇਟ ਉੱਠਦੇ ਆ। ਮਿਲ ਗਿਆ। ਤੇ ਅੱਜ ਸਾਡੇ ਪਕੌੜੀਆਂ ਖਤਮ ਹੋ ਗਈਆਂ ਸੀ, ਫਿਰ ਸੋਚਿਆ ਵੀ ਕਿਉਂ ਨਾ ਦਹੀਂ 'ਚ ਖੀਰਾ ਪਾ ਲਈਏ, ਨਾਲੇ ਠੰਡਾ ਤੇ ਨਾਲੇ ਸਿਹਤ ਵਾਸਤੇ ਚੰਗਾ।
ਲੇਸ ਪਾਣੀ ਥੋੜੀ ਸੋਹਣੀ ਵਧੀਆ ਲੱਗੂਗਾ ਸਵਾਦ।
ਫੇਰ ਕੰਮ ਕਰਾ ਲਓ ਜਿੰਨੇ ਮਰਜ਼ੀ। ਆ ਫਤਿਹ ਨੂੰ ਪੁੱਛੋ ਬੰਦਾ ਵੀ ਦੁੱਧ ਤੈਨੂੰ ਦਿੱਤਾ, ਦੁੱਧ ਪੀਤਾ ਕਾਹਤੋਂ ਨਹੀਂ ਹੋਣਾ?
ਆ ਦੇਖੋ ਸਰ, ਸਹੀ ਹੈ ਤੁਸੀਂ।
ਨਹੀਂ, ਇਹ ਨਹੀਂ ਬਣਾਉਣੀ, ਇਹਦੀ ਵੀਡੀਓ ਬਣਾਉਣੀ ਹੈਗੀ।
ਇਹਦੇ ਕਰਕੇ ਸਟ੍ਰਾਈਕ ਆਇਆ।
ਹੋਰ ਇਹਦੇ ਕਰਕੇ ਸਟ੍ਰਾਈਕ ਆਏ ਚੈਨਲ ਤੇ ਵਾਕਈ। ਇਹਦਾ ਤਾਂ ਕੋਈ ਜਾਣਾ ਨਹੀਂ, ਸਾਡਾ ਕੱਖ ਰਹਿਣਾ ਨਹੀਂ ਦੇਖਿਆ।
ਸਹੀ ਗੱਲ ਹੈ।
ਕਿ ਨਹੀਂ? ਪਾ ਦਈਏ ਵੱਧ, ਇਹ ਜ਼ਿਆਦਾ ਪੈ ਗਿਆ, ਪਾਣੀ ਪਾ ਲਾਂਗੇ। ਪਰਨੀਤ, ਉਹ ਪੀਜ਼ੇ ਵਾਲਾ ਸਮਾਨ ਲਿਆ। ਉਹ ਪੀਜ਼ੇ ਵਾਲਾ ਕੀ ਕਹਿੰਦੇ ਨੇ, ਔਰਗੈਨੀਓ ਕੀ ਕਹਿੰਦੇ ਹੁੰਦੇ ਨੇ, ਔਰਗੈਨੋ ਲੈ ਕੇ ਦਹੀਂ ਚ ਪਾਈਏ, ਬੜਾ ਸਵਾਦ ਲੱਗਦਾ ਦਹੀਂ ਉਹਦੇ ਨਾਲ। ਠੀਕ ਹੁਣ ਪ੍ਰਧਾਨ ਨੂੰ?
ਬਹੁਤ ਹੈ ਹੁਣ, ਵੈਸੇ ਪਾਈ ਜਾਂਦੇ ਤੁਸੀਂ।
ਪਰਨੀਤ।
ਉਹ ਮਿਰਚਾਂ ਵੀ ਨਹੀਂ ਪੁੱਤ।
ਕੋਲਾ ਪਾਣੀ ਦੇ ਭਰ ਕੇ ਦਹੀਂ ਖਾਣੇ। ਕਿਹੜੀਆਂ ਮਿਰਚਾਂ?
ਉਹ ਚ ਦੂਜੀਆਂ।
ਉਹ ਨਹੀਂ ਪਾਉਣੀਆਂ ਦਹੀਂ ਚ ਅਸੀਂ।
ਨਾ, ਵਧੀਆ ਲੱਗਦੀ ਨੇ।
ਤੁਸੀਂ ਆਪਣੇ ਚ ਪਾ ਲੈਣਾ, ਤੁਹਾਨੂੰ ਸੈਪਰੇਟ ਦਵਾਂਗੇ, ਉਦੋਂ ਪਾ ਲਿਓ ਤੁਸੀਂ। ਅਸੀਂ ਤਾਂ ਨਹੀਂ ਪਾਉਣੀਆਂ ਹੈਗੀਆਂ।
ਉਹ ਕਿਹੜਾ ਕੌੜੀ ਹੁੰਦੀ ਨੇ?
ਤੇ ਤੁਸੀਂ ਆਪਣੇ ਚ ਪਾ ਲੈਣਾ।
ਚਲੋ, ਉਹ ਨਹੀਂ ਮਿਲਿਆ ਇਹ ਦੂਜੇ ਖਾਏ।
ਆ ਚਿਲੀ ਫਲੇਕਸ ਆ ਇਹ, ਇਹ ਵੀ ਚਿਲੀ ਫਲੇਕਸ, ਇਹ ਵੀ ਚਿਲੀ, ਜਿਹੜੇ ਕੱਲ ਲੈ ਕੇ ਆਏ ਆ ਰਾਤ।
ਪਹਿਲਾਂ ਆ
ਇਹਦੇ ਚ ਹੈ ਨਹੀਂ, ਮੈਂ ਚੈੱਕ ਕਰ ਲਿਆ ਪੁੱਤ, ਅੰਦਰ ਜਾਓ, ਅੰਦਰ ਪਏ ਨੇ ਰਾਤ ਵਾਲੇ ਪੀਜ਼ੇ ਚ।
ਕਿੱਥੇ ਨੇ ਉਹ?
ਗਗਨ ਮਾਸੀ ਵਾਲੇ ਕਮਰੇ। ਸਮਝ ਕਾਹਤੋਂ ਨਹੀਂ ਆਉਂਦੀ? ਉੱਤੋਂ ਗਰਮੀ ਹੈ ਤੇ ਤੁਸੀਂ ਤੰਗ ਕਰਦੇ ਹੋ, ਇੱਕ ਗੱਲ ਨੂੰ 50 ਵਾਰੀ ਕਹਿਣਾ ਪੈਂਦਾ ਤੁਹਾਨੂੰ। ਅਚਾਰ ਵੀ ਮੁੱਕ ਗਿਆ ਸਾਡਾ, ਇੰਨਾ ਕੁ ਸਾਂਭ ਕੇ ਰੱਖ ਲੈਂਦੇ ਹਾਂ।
ਮੈਂ ਆਉਣੀ ਆ, ਤੁਹਾਨੂੰ ਕੁਝ ਲੱਭਦਾ ਵੀ ਹੈਗਾ? ਮਿਲ ਗਿਆ, ਹੁਣ ਮਿਲ ਗਿਆ ਨਾ, ਮੈਂ ਅੱਧ ਚ ਆ ਗਈ ਤਾਂ ਹੁਣ ਮਿਲ ਗਿਆ ਇਹ।
ਨਾ ਨਾ, ਮਿਲ ਗਏ।
ਹਾਂ, ਉਹਨਾਂ ਫੜਾ ਦੇ ਹੁਣ ਉੱਥੋਂ ਤੋਂ ਰਸੋਈ ਚ ਕੀ ਕਰਨ ਜਾਣਾ? ਉਹ ਕਿੱਲ ਤੇ ਉਹਨੇ ਕੱਢਿਆ ਬੂਹੇ 'ਚ।
ਕਿੱਲ ਕਿੱਲ ਕਿੱਲ, ਇਹ ਹੈ ਕਿੱਲਰਾਂ ਦਾ ਟਾਈਮ ਮੇਰਾ ਬੇਬੀ ਕਿੱਥੇ ਹੈ?
ਆਹ ਸੋਨੂ ਵਾਲੇ ਕਮਰੇ 'ਚ।
ਸਿੰਘ ਦੇ ਕੰਮ ਦੇਖੋ ਤੇ ਕਿੱਲ ਕੱਢਦੇ ਇਹਦੇ ਚ। ਅਮਨ ਪਰਨੀਤ, ਐਵੇਂ ਨਹੀਂ ਖੁੱਲੂਗਾ ਇਹ। ਇਹ ਨਟ ਖੋਲੇ ਤੇ ਨਟ ਐਵੇਂ ਨਹੀਂ ਪੁੱਤ, ਖਰਾਬ ਹੋ ਜਾਊਗਾ ਇਹ ਦਰਵਾਜ਼ਾ। ਤੇ ਆਹ ਦੇਖੋ ਕਿਵੇਂ ਨੇ ਫਤਿਹ ਦੇ ਕੰਮ ਦੇਖੋ।
ਪੇਚਕਸ ਲੈਣਾ ਪਊਗਾ ਹੁਣ।
ਹਾਂ, ਪੇਚਕਸ ਨਾਲ ਖੋਲੋ ਇਹਨੂੰ। ਇਹਦਾ ਲੌਕ ਖਰਾਬ ਹੋ ਗਿਆ ਸੀ, ਮੁੜ ਕੇ ਅਸੀਂ ਲੌਕ ਨਹੀਂ ਪਵਾਇਆ ਹੈਗਾ ਤੇ ਜਦੋਂ ਆਉਣਗੇ ਅਵਤਾਰ ਹੋਣੀ ਫਿਰ ਉਦੋਂ ਪਵਾਵਾਂਗੇ ਲੌਕ ਇਹਦਾ। ਤੇ ਫਤਿਹ ਸਿੰਘ ਦੇ ਕੰਮ ਦੇ।
ਪੂਰਾ ਉਹਨੂੰ ਨਾ ਘੁਮਾ ਰੱਖਿਆ ਨੂੰ ਪੂਰਾ ਅੰਦਰ।
ਜਦੋਂ ਕੋ ਟਾਈਟ ਨਹੀਂ ਹੋਇਆ ਨਾ ਪੂਰਾ।
ਪਰਨੀਤ, ਗੇਟ ਦਾ ਲੌਕ ਲਾ ਕੇ ਆ ਪੁੱਤ।
ਉਹ ਇਹ ਕਹਿਣਾ ਪੁੱਤ, ਪੂਰਾ ਖੋਲ ਨਟ। ਹਾਂ, ਇਹ ਘੁਮਾਏਗਾ ਫਿਰ ਉਹ ਖਰਾਬ ਹੋ ਜਾਊਗਾ, ਉਹ ਗਲੀਆਂ ਮੋਟੀਆਂ ਹੋ ਜਾਣਗੀਆਂ ਉਹਦੀਆਂ।
ਚੈੱਕ ਕਰੋ।
ਚਲੋ ਜੀ, ਦੇਖੋ ਕਿੱਡਾ ਵੱਡਾ ਕਿੱਲ ਨਾ ਫਤਿਹ ਨੇ ਚੜਾਇਆ ਹੋਇਆ ਹੈ।
ਇੰਨਾ ਵਿੱਚ ਅੰਦਰ ਵੜਿਆ ਸੀ ਇੰਨਾ।
ਹਾਂ, ਤੇ ਜੇ ਕੋਈ ਇੱਥੋਂ ਲੰਘਦਾ ਹੋਏ, ਢਿੱਡ 'ਚ ਵੱਜੇ ਨਾ ਇਹ।
ਹਾਂ।
ਹਾਂ, ਕੰਮ ਦੇਖ ਲਓ ਉਹਦੇ ਬਾਂਦਰ ਦੇ। ਆਹ ਸੂਟ
ਬਣ ਕੇ ਆ ਨਵਾਂ।
ਨਵਾਂ ਬਣ ਕੇ ਆਇਆ। ਅੱਛਾ, ਘੈਂਟ ਲੱਗ ਰਿਹਾ ਯਾਰ, ਚਮਕੇ ਬਹੁਤ ਹੈ ਇਹ ਤਾਂ। ਕਿੰਨੀ ਸ਼ਾਈਨ ਆ ਰਹੀ।
ਚਲੋ ਮੂੰਹ ਹੱਥ ਧੋ ਪਰਨੀਤ, ਅੰਦਰ ਵੜ ਸਾਰੇ।
ਸਟਾਰਟ ਦੱਬੋ ਹੁਣ।
ਕੀ ਹੋ ਗਿਆ? ਚੱਲ ਨਹੀਂ ਰਿਹਾ।
ਚੱਲੂਗਾ।
ਸਟਾਰਟ ਕਰੋ ਯਾਰ।
ਤੇ ਆਲੇ ਦੁਆਲੇ ਗੰਦ ਤਾਂ ਕਿੰਨਾ ਪਾਇਆ ਸੁਣ।
ਬੋਲ ਪਰਨੀ। ਗੰਦ ਨਹੀਂ ਪਾਇਆ ਹੋਇਆ।
ਹੂੰ।
ਇਹ ਭਾਈ ਇਹਦੇ ਵਿੱਚ ਪਿਆ ਸੀਗਾ ਸਾਰਾ ਸਮਾਨ ਇਹ। ਸਟਾਰਟ ਨਹੀਂ ਹੋ ਰਿਹਾ।
ਆਪਾਂ ਸਟਾਰਟ ਕਰੋ।
ਚੱਲੂਗਾ ਆਪਣੇ ਆਪ ਹੀ ਇਹ।
ਖੁੱਲੀ ਚੱਲਦਾ।
ਕਦੋਂ ਚੱਲੂਗਾ?
ਚੱਲੂਗਾ, ਚੱਲੂਗਾ।
ਇੱਕ ਵਾਰ ਚੱਲ ਪਿਆ ਇਹ।
1 ਮਿੰਟ ਦਾ ਟਾਈਮਰ ਲਾਓ ਆਪਾਂ। ਹੋਰ।
1 ਮਿੰਟ ਦਾ।
ਹੂੰ।
ਲਾਈਟ ਚੱਲੀ।
ਹਾਂ ਸੀ ਉੱਤੇ ਵਾਲਾ ਇਹਦਾ ਸਕਿੰਟ ਨੇ।
ਨਹੀਂ, ਖੜ ਜਾ, 30 ਸੈਕਿੰਡ ਦਾ ਕਰ ਦਿੰਦੇ ਆਪਾਂ ਜਾਂ 10।
1 ਮਿੰਟ ਦਾ।
ਚੱਲ, ਚੱਲੂਗਾ ਹੁਣ ਦੇਖਿਓ।
ਲਾਈਟ ਵਿੱਚ ਚੱਲ ਰਹੀ ਹੈ।
ਸਟਾਰਟ ਕਰਨਾ ਹੁਣ।
ਸਟਾਰਟ ਕਰਤਾ। ਖੜ ਜਾ ਪੁੱਤ, ਨੀਚੇ ਉਤਰ।
ਥੱਲੇ ਲਾਈਟ ਨਹੀਂ ਚੱਲ ਰਹੀ।
ਚੱਲ ਪਰੇ ਹੋ, ਕੋਈ ਨਾ।
ਯਾਰ ਫਤਿਹ, 2 ਮਿੰਟ ਪਿੱਛੇ ਹੋ ਯਾਰ, ਚੱਲ ਨਹੀਂ ਰਿਹਾ।
ਉਹ ਯਾਰ ਕਈ ਹਮ ਦੇਖ ਰਹੇ ਭਾਈ।
ਰੁਜੋ ਰੁਜੋ, ਆਪ ਹੀ ਹੋਗਾ, ਆਪ ਹੀ ਹੁੰਦਾ ਇਹ। ਹਾਂ, ਆਪ ਹੀ ਚੱਲੂਗਾ।
ਕਾਊਂਟਿੰਗ ਕਰੋ 5 ਤੱਕ।
1, 2, 3, 4, 5, 6, 7, 8, 9, 10, 11,
ਬਸ ਹੁਣ ਚੱਲੂਗਾ। ਅੱਗੇ।
12, 13, 14, 15, 16, 17, 18, 19, 20, 21, 22।
ਕੱਢੀ ਹੁਣ ਮੈਂ ਹੈਗਾ ਵਾਲਾ ਇੱਥੇ ਸਮਾਨ ਪਰਾਂ ਰਹਿਣ ਬੰਦ ਕਰ ਦੇਣੀ।
ਆ ਕੀ ਹੋਈ ਜਾ ਰਿਹਾ ਹੈ? ਉਹ ਤੇਰੀ ਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਚੱਲੀ ਆ ਹੁਣ।
ਚੱਲ ਪਿਆ, ਚੱਲ ਪਿਆ।
ਵਾਹਿਗੁਰੂ।
ਥੋੜਾ ਅੜ ਰਿਹਾ ਵਿੱਚ ਡੱਬਾ। ਕੀ ਬਣ ਰਿਹਾ ਫਤਿਹ?
ਪੀਜ਼ਾ। ਇੱਧਰ ਚਾਹ ਬਣ ਗਈ, ਇੱਧਰ ਪੀਜ਼ਾ।
ਇੱਧਰ ਹੈਗੀ ਆ ਚਾਹ।
ਆ ਕੁਛ ਬੋਲ ਤਾਂ ਦੋ ਯਾਰ। ਨਹੀਂ, ਪਾਪਾ ਨੇ ਨਹੀਂ ਬੋਲਾ। ਕਮਰੇ ਉੱਤੇ ਉੱਠ ਦੇ ਕੀ ਪਤਾ।
ਪੱਤੀ ਪਾਤੀ ਯਾਰ। ਉਹਦੀ ਰੰਗ ਹੋ ਗਿਆ ਹਨਾ, ਆਪਾਂ ਚੇਂਜ ਦੇਖਿਓ। ਉਹਦੀ ਰੰਗ ਹੋਰ ਜਿਹਾ ਹੋ ਗਿਆ, ਮਿੱਟੀ ਰੰਗਾ।
ਲਗਾ ਕੇ ਜਿੰਨਾ ਪੈਸਾ ਛੱਡ ਰਹੇ ਤੇ। ਲਓ ਜੀ, ਫਤਿਹ ਦੀ ਹੋ ਗਈ ਪਿਟਾਈ। ਫਤਿਹ ਨੇ ਜੂੜਾ ਕਰਾਉਣਾ ਪੈ ਗਿਆ ਤੇ ਫਤਿਹ ਨੂੰ ਆ ਗਿਆ ਰੋਣਾ।
ਨੋ ਨੋ ਨਹੀਂ, ਨੋ ਨੋ ਨਹੀਂ, ਖੜੀ ਹੋ ਜਾ
ਹੁਣ ਦੇਖੋ ਕਿਵੇਂ ਰੋਂਦਾ ਫਤਿਹ ਸਿੰਘ। ਅੱਜ ਪਹਿਲੀ ਵਾਰੀ ਦੇਖੋ ਤੁਸੀਂ ਫਤਿਹ ਸਿੰਘ ਰੋਂਦਾ ਕਿਵੇਂ ਹੈ। ਦੇਖੋ, ਐ ਰੋਂਦਾ ਫਤਿਹ ਸਿੰਘ।
ਫਤਿਹ, ਖੜਾ ਹੋ ਜਾ ਪੁੱਤ।
ਤੇ ਤੁਸੀਂ ਸਾਰਿਆਂ ਨੇ ਦੱਸਿਓ, ਜੂੜਾ ਕਰਾਉਣ ਲੱਗੇ ਕੌਣ ਕੌਣ ਰੋਂਦਾ ਹੁੰਦਾ ਸੀਗਾ। ਆ ਦੇਖੋ ਫਤਿਹ, ਹੁਣ ਫਤਿਹ ਨੇ ਸੌਣਾ ਹੈ ਮੈਨੂੰ ਲੱਗਦਾ। ਹਾਂ, ਲੱਗਦਾ ਮੈਨੂੰ। ਤੇ ਇੱਧਰ ਆਪਣੇ ਘਰੇ ਅੱਜ ਬਣ ਰਹੇ ਨੇ ਟਿੰਡੋ, ਠੀਕ ਹੈ। ਤੇ ਬਣੇ ਰਹੋ ਵਲੌਗ ਦੇ ਵਿੱਚ। ਪਨੀਤ, ਤੁਹਾਡੀ ਨਾ ਉਹ ਆ ਰਹੀ ਹੈ ਆਪਣੀ ਹੋਮਵਰਕ ਆ ਰਿਹਾ ਹੌਲੀਡੇ ਦਾ, ਤੇ ਆਪਣਾ ਡੇਲੀ ਪੜ੍ਹਿਆ ਕਰੋ ਪੁੱਤ, ਠੀਕ ਹੈ?
ਐਂਡ ਦੇ ਦਿਨ ਕਰ ਲਾਂਗੇ ਜੀ।
ਐਂਡ ਦੇ ਦਿਨ ਨਹੀਂ, ਡੇਲੀ ਕਰਨਾ ਹੈ।
ਹੋ ਜੂਗਾ ਜੂਗਾ।
ਘੰਟਾ ਘੰਟਾ, ਦੋ ਦੋ ਘੰਟੇ ਪੜ੍ਹਨਾ ਹੈ, ਠੀਕ ਹੈ?
ਪੇਸ਼ਕਸ਼ ਛੁੱਟੀ ਨਹੀਂ ਮਿਲੇਗੀ।
ਛੁੱਟੀ ਤਾਂ ਹੈਗੀ ਬੇਟਾ, ਨਾਲ ਪੜ੍ਹਾਈ ਵੀ ਜ਼ਰੂਰੀ ਹੈ, ਨਹੀਂ ਤਾਂ ਪੜ੍ਹਾਈ ਪਿੱਛੇ ਰਹਿ ਜੂ ਤੁਹਾਡੀ।
ਨਾ ਯਾਰ, ਇਹ ਰੋ ਰੋ ਕੇ ਪਾਗਲ ਹੋ ਗਿਆ।
ਫਤਿਹ, ਖੜਾ ਹੋ ਪੁੱਤ। ਕੀ ਹੋ ਗਿਆ ਪੁੱਤ? ਆ ਤੇ ਮੰਮੀ ਪਾਈ।
ਤੇ ਲਓ ਜੀ, ਸ਼ਾਮ ਦੇ 7 ਵੱਜ ਗਏ ਨੇ ਤੇ ਅਮਨ ਤੇ ਮੈਂ ਫਿਰ ਚੱਲੇ ਇੱਕ ਵਾਰੀ ਸੁਨਾਮ। ਤੇ ਜਿਵੇਂ ਮੈਦਾਨ 'ਚ ਜਿਹੜਾ ਕੁਸ਼ਤੀ ਵਾਲਾ ਬੰਦਾ ਹੁੰਦਾ ਨਾ, ਉਹ ਆਪਣਾ ਐਨਰਜੀ ਡਰਿੰਕ ਪੀ ਕੇ ਰੈਡੀ ਹੋ ਜਾਂਦਾ, ਤੇ ਅਮਨ ਵੀ ਐਵੇਂ ਰੈਡੀ ਹੋ ਰਹੀ ਹੈ ਜਾਣ ਵਾਸਤੇ।
ਇਹ ਗੱਡੀ 'ਚ ਤੇਲ ਪਾਇਆ ਜਾ।
ਹੁਣ ਕਹਿੰਦੇ ਪਾਣੀ ਪੂਣੀ ਪੀ ਲਾਂ ਹੈਂ, ਫਿਰ ਜਾਣਾ ਸਫ਼ਰ ਤੇ। ਤੇ
ਗਰਮੀ ਨਹੀਂ ਆ, ਦਿਨੇ ਨਿਕਲਣ ਨੂੰ ਜੀ ਨਹੀਂ ਕਰਦਾ, ਕੀ ਕਰੀਏ? ਚੁੰਨੀ ਲੱਗਦਾ ਵੀ ਚੁੰਨੀ ਲਈ ਹੋਈ ਹੈ, ਪਸੀਨਾ ਆ ਕੇ ਚੁੰਨੀ ਵਲ ਪਏ ਹੋਏ ਨੇ ਕਿਤੇ ਵੀ ਚੁੰਨੀ ਪ੍ਰੈਸ ਕੀਤੀ ਹੋਈ ਹੈ। ਕਿਹੜਾ ਸੂਟ ਤੁਸੀਂ ਕਹਿ ਰਹੇ ਸੀ? ਆਹ ਨਹੀਂ, ਇਹਦਾ ਕੁਝ ਨਹੀਂ ਕਰਨਾ ਹੈਗਾ।
ਆਹ ਵਾਲਾ ਜਿਹੜਾ ਪਿਆ।
ਦੁਪੱਟਾ ਰੈਡੀ ਹੋਣਾ ਇਹਦੇ ਨਾਲ ਬਸ। ਮੈਂ ਬਣਾ ਮੇਰਾ ਕੱਚ ਤੇ ਭੁੱਲ ਗਿਆ ਤੇ ਇੱਥੇ ਪਿਆ ਕਰ ਸਵੇਰ ਦਾ।
ਤੇ ਇਹਨੂੰ ਉਰੇ ਕਿਉਂ ਰੱਖਿਆ, ਅੰਦਰ ਰੱਖਣਾ ਬੁਟੀਕ 'ਚ।
ਹਜੇ ਰਹਿ ਗਿਆ ਕੰਮ ਹਜੇ ਕੋਈ?
ਤੇ ਡੱਬ ਲਾ ਦੇ, ਲਿਪਸਟਿਕ ਲਾ ਲਈ ਮਾੜੀ ਜਿਹੀ ਹੈ। ਗਰਮੀ ਚ ਲਿਪਸਟਿਕ ਗੱਡੀ 'ਚ ਰਹਿ ਗਈ ਤੇ ਸਾਰੀ ਲਿਪਸਟਿਕ ਖਰਾਬ ਹੋ ਗਈ।
ਤੇ ਚੱਲ ਫਟਾਫਟ ਚੱਲੀਏ ਆਪਾਂ।
ਚਲੋ ਚਲੋ ਚਲੋ, ਬਹੁਤ ਲੇਟ ਆ ਯਾਰ।
ਤੇ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਤੇ I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਧਰ ਸਾਡੀ ਮੰਮੀ ਨੇ ਧੋਤੀ ਕਣਕ ਤੇ ਟਾਈਮ ਖਰਾਬ ਹੈ, ਬੱਦਲ ਮੈਨੂੰ ਲੱਗਦਾ ਹੋ ਰਹੇ ਨੇ ਉੱਪਰ। ਤੇ ਮੰਮੀ ਜਦੋਂ ਦਿਲ ਕਰਦਾ ਮੰਮੀ ਉਹਦੇ ਕੋਲ ਧੋ ਲੈਂਦੀ ਹੈ ਕਣਕ। ਤੇ ਉੱਧਰ ਸਾਡੀ ਸਾਸੂ ਮਾਂ ਬੈਠੀ ਹੈ ਬਾਹਰੇ। ਤੇ ਇੱਧਰ ਫਤਿਹ ਸਿੰਘ ਦਾ ਜੂੜਾ ਦੇਖੋ ਕਿੱਧਰ ਨੂੰ ਜਾ ਰਿਹਾ।
ਉੱਪਰ।
ਫਤਿਹ, ਤੁਹਾਡਾ ਜੂੜਾ ਕਿੱਧਰ ਜਾ ਰਿਹਾ?
ਆਪਾਂ ਆਪਣੀ ਬੈਲਟ ਦੇਖੋ।
ਪੈਂਟ ਤਾਂ ਮੈਂ ਦੇਖ ਲਈ, ਤੇ ਜੂੜਾ ਕਿੱਧਰ ਜਾ ਰਿਹਾ?
ਪਾਪਾ, ਛੱਡੋ, ਮੈਂ ਜੂੜਾ ਖੋਲ ਰਿਹਾ।
ਖੋਲ ਲਓ। ਤੇ ਨਾਲ ਖਾਣਾ ਵੀ ਤੇ ਚੱਲ ਰਹੇ ਹੈ।
ਹਾਂ, ਲੇਟ ਹੋ ਜਾਣਾ।
ਪੂਰੀ ਐਨਰਜੀ ਲਈ ਜਾ ਰਹੀ ਹੈ ਅਮਨ ਤੋਂ।
ਤੁਸੀਂ ਗੇਟ ਕਿਹੜੇ ਪਾਸੇ ਕਰਨਾ?
ਗੇਟ ਤੇ ਕੰਮ
ਉਹ ਤੇ ਅੰਦਰ ਬਾਹਰ ਕਰਤਾ।
ਕਿੱਥੇ ਕਰਤਨ ਦਰਬਾਰ?
ਉਹ ਕੋਣਾ ਕੱਢਿਆ ਜਿਹੜਾ।
ਹਾਂ।
ਹਾਂ, ਉਧਰ ਨੂੰ ਹੈਗਾ ਤਾਂ।
ਨਹੀਂ, ਇੱਧਰ ਵੀ ਕੱਢਣਾ ਕਾਲਾ ਨਿੱਕੇ ਕਿ ਨਹੀਂ।
ਅੱਛਾ, ਇੱਧਰ ਪਾਸੇ ਕੱਢੋਗੇ?
ਹਾਂ, ਇੱਧਰ ਹਾਂਜੀ।
ਠੀਕ ਹੈ, ਠੀਕ ਹੈ। ਨਹੀਂ, ਉਹ ਕਵਲਾ ਮੈਨੂੰ ਲੱਗਦਾ ਉਹ ਕੰਧ ਕੱਢਣੀ ਇੱਧਰ।
ਮਮਾ ਲੱਗ ਚੱਲ।
ਕੰਧ ਕੱਢ ਦਾਂਗੇ ਛੋਟੀ ਜਿਹੀ ਨਾਲ। ਹਾਂਜੀ, ਇਹੀ ਰੱਖਾਂਗੇ ਗੇਟ ਤਾਂ ਇਹੀ ਰੱਖਾਂਗੇ। ਇਧਰ ਨਿੱਕਾ ਹੀ ਨਾ ਕੋਲ ਲਾ ਦਾਂਗੇ। ਬਾਕੀ ਉਹ ਭਾਈ ਕਹਿੰਦਾ ਵੀ ਤੁਸੀਂ ਕੰਧ ਉੱਪਰ
ਤੂੰ ਐਂ ਕਰ ਅਮਨ,
ਛੇਤੀ ਕਰੋ ਤੁਸੀਂ,
ਰੱਖੋ।
ਪਲੇਟ ਨਾਲ ਹੀ ਰੱਖ ਲੈ ਸਕੂਟੀ ਤੇ।
ਕੱਢੋ ਸਕੂਟੀ। ਮੈਂ ਆ ਗਈ ਬਸ 2 ਮਿੰਟ, ਤੁਸੀਂ ਸਕੂਟੀ ਕੱਢੋ, ਸਮਾਨ ਲੋਡ ਕਰੋ ਤੇ ਨਹੀਂ ਆ।
ਹਾਂਜੀ, ਹਾਂ ਹਾਂ।
ਉਹ ਤਾਂ ਰੱਖਣਾ ਪੁੱਤ।
ਮੀਂਹ ਪਵਾ ਦੇ ਪਾਪਾ।
ਨਹੀਂ, ਮੈਂ ਪਵਾਵਾਂ।
ਹੋਰ।
ਚਲੋ ਕੋਈ ਨਾ।
ਮੁੜ ਕੇ ਵਿੱਚ ਰੋੜੀ।
ਦੋ ਰੋੜੀ ਨੇ ਬਸ, ਪੱਕੀ ਰੋੜੀ ਹੈ।
ਫਿਰ ਇਹ ਪੂਰੀ ਪੂਰੀ ਕੱਢਣੀ ਪਊਗੀ।
ਅੱਛਾ, ਆਪਾਂ ਤੇ ਕੀ ਸਾਰਾ ਚਿਪ ਚਿਪਾ ਹੋਈ ਜਾਂਦਾ।
ਚੁਗਣੀ। ਚਲ ਮਾੜਾ ਮੋਟਾ ਨਿਕਲਦਾ ਕਰਦਾ।
ਸਕੂਟਰੀ ਖੜਾਤੀ।
ਚੁਗਣੀ ਪਊ।
ਤੁਸੀਂ ਖਾ ਰਹੇ ਹੋ।
ਨਾਨੀ ਹੁਣ ਮੱਚੂਗੇ, ਦੇਖ ਲਓ।
ਕੌਣ ਮੱਚੂਗੀ?
ਨਾਨੀ ਜੇ ਮੈਂ ਏਦਾਂ ਕਹਿ ਨਾ, ਨਾਨੀ ਸਿੰਗਰ ਫੜਾਈ ਨਹੀਂ, ਸਿੰਗਰ ਨਹੀਂ ਫੜਾਣਾ, ਪਰ ਛੱਡਣ ਲੋ।
ਕਿਉਂ?
ਯਾਰ ਪਾਪਾ ਦੇ।
ਡਬਲ ਹੋ ਜਾਣਾ ਸਮਾਨ।
ਇਹ ਤਾਂ ਪਹਿਲਾਂ ਕਹਿੰਦੇ ਯਾਰ, ਮੈਂ ਵੀ ਵਗ ਜਾਂਦਾ।
ਤਾਂ ਕਰਾ ਲਓ, ਇਹਦਾ ਹੈਂਡ ਇੱਧਰ ਕਰ ਦੋ ਤੇ ਲੱਗੂਗੀ ਬੁਲਟਾਂ ਵਾਂਗੂ ਖੜੀ।
ਨਹੀਂ ਨਹੀਂ, ਬਸ ਲੋੜ ਨਹੀਂ ਹੈਗੀ।
ਪਾਗਲ ਹੋ ਗਿਆ।
ਬੁਲਟ ਕਿਵੇਂ ਬਣ ਜੂਗੀ ਸਕੂਟੀ?
ਹੂੰ।
ਬਣ ਜੂਗੀ, ਮੈਂ ਬਣਾਉਣਾ। ਐਵੇਂ ਜੇ ਇੱਧਰ ਨੂੰ ਕਰਾਂਗੇ ਨਾ ਤੇ ਫੇਰ ਬਣ ਜੂ ਮੇਰਾ।
ਸਮਾਨ ਹੋ ਜਾਊਗਾ ਤੁਹਾਡੇ ਕੋਲ ਜ਼ਿਆਦਾ, ਸਿੱਧੀ ਗੱਲ ਆ।
ਆ ਫੜ, ਆ ਫੜ। ਤੂੰ ਕਹਿੰਦਾ ਰੋਟੀ ਖਾ ਲੈ ਬਹਿ ਕੇ।
ਬਸ ਖਾਈ। ਹੂੰ
ਇਹ ਤਾਂ ਜਗ੍ਹਾ ਬੈਠਣਾ ਵੀ ਨਹੀਂ, ਕੋਈ ਮੁੜਕਾ ਹੁੰਦਾ ਅੰਦਰ ਹੀ ਅੰਦਰ ਉਹ
ਹੂੰ
ਲਓ ਜੀ,
ਲੱਤਾਂ ਕਿੱਥੇ ਰੱਖੋਗੇ?
ਨਹੀਂ ਹੈਗੇ ਏਸੀਆਂ ਦਾ।
ਲੱਤਾਂ ਮੈਂ ਰੱਖੂੰਗਾ ਪਿੱਛੇ
ਮੁੜਕਾ ਤਾਂ ਉਹ ਆਉਣਾ ਹੀ ਨਹੀਂ ਦਿੰਦਾ ਏਸੀ, ਉਹ ਤਾਂ ਅੰਦਰ ਹੀ ਹੋਤਾ।
ਐਂ ਕਰਕੇ।
ਬਿਮਾਰੀ ਦਾ ਘਰ ਕੀ ਹੋ।
ਬਸ ਇਹੀ ਕੱਪ ਸਮਾਨ ਸੀਗਾ।
ਚਲ ਕੋਈ ਨਹੀਂ, ਇਹ ਚੜ ਗਿਆ। ਇਹ ਹੋਇਆ ਮਸਤ ਗਾਇਸ। ਗਾਇਸ, ਆ ਦੇਖੋ ਮੈਂ ਟੈਂਕ ਦੀ ਆਵਾਜ਼।
ਲੈ। ਹੈਂ? ਪਰਸ।
ਗਰਮਾ ਗਰਮ ਹਵਾ।
ਅੰਮਾ, ਆਉਂਦੇ ਹੋਏ ਉਹ ਲਿਆਓਗੇ?
आपको अगर ठंड लगती है ना,
ਚੌਮਿਨ ਲਿਆਓਗੇ ਆਉਂਦੇ ਹੋਏ?
ਇਹ ਚ ਪੈਸੇ ਹੈਗੇ ਨੇ? ਪੈਸੇ ਕੱਢ ਨਹੀਂ ਦਿੱਤੇ ਪਰਸੋਂ।
ਹਾਂ, ਨਾ, ਪਏ ਨੇ, ਪਏ ਨੇ।
ਚੌਮਿਨ ਲੱਗਦਾ ਕਰ ਲਈ।
ਅੰਮਾ, ਪਲੀਜ਼।
चाउमीन चाउमीन मैं तो ਛੱਡ ਕੇ
ਕੋਈ ਨਾ।
ਉਹ ਨਿਊਡਲ ਜਿਹੇ ਨਹੀਂ ਹੁੰਦੇ ਜਿਹੜੇ,
ਚਾਉਮੀਨ।
ਕਿਤੇ ਹੋਰ ਨਾ।
ਹਨਾ ਹਨਾ, ਉਹ ਲਿਆ ਦਿਓ। ਹੁਣ ਪਾਪਾ ਨੂੰ ਕਹਿਣਾ ਪਊਗਾ। ਪਾਪਾ, ਪਾਪਾ, ਆਉਂਦੇ ਹੋਏ ਚੌਮਿਨ ਲਿਆਇਓ, ਠੀਕ ਹੈ?
ਠੀਕ ਹੈ।
ਚੌਮਿਨ।
ਕਿੰਨੀ ਲਿਆਵਾਂ?
ਹੂੰ।
ਫੁੱਲ ਕੇ ਹਾਫ?
ਦੋ ਪਲੇਟਾਂ ਫੁੱਲ।
ਦੋ ਪਲੇਟਾਂ ਖਾ ਲੇਗਾ?
ਹੂੰ। ਆਂਡਾ ਉਂਡਾ ਵੀ ਆ ਨਾਲ, ਠੀਕ ਹੈ ਪਾਪਾ?
ਅੱਛਾ।
ਮੈਂ ਮਿਰਚ ਘੱਟ ਹੀ ਦਿਖਾਇਓ, ਠੀਕ ਹੈ?
ਠੀਕ ਹੈ।
हेलो सिस्टर, मैं ना आपको शाम को कॉल करती हूँ और अगर कॉल नहीं हुआ तो मैं मैसेज पे बात करती हूँ।
ਲੈ ਫੜੋ, ਵਲੌਗ ਬਣਾਉਂਦੇ ਜਾਓ।
ਮੈਂ ਛੱਡਣੀ ਨਹੀਂ।
ਫੜੋ, ਵਲੌਗ ਬਣਾਉਂਦੇ।
ਬਾਏ। ਫੜ ਲਓ। ਹੁਣ ਨਹੀਂ ਛੱਡਣਾ, ਹੁਣ ਨਹੀਂ ਛੱਡਣਾ। ਖਿੱਚ ਲਓ।